ਤੇਰੀ ਸੋਚ ਤੇ, ਤੇਰੀ ਸੋਚ ਤੇ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਜਿੱਤ ਹੋਈ ਹੈ ਜੀ, ਐਡੀ ਇਤਿਹਾਸਕ ਜਿੱਤ ਅੱਜ?
ਦੇਖੋ, ਗੁਰਮੀਤ ਸਿੰਘ ਮੀਤ ਹੇਅਰ ਦੀ ਜਿਹੜੀ ਸੰਗਰੂਰ ਲੋਕ ਸਭਾ ਹਲਕੇ ਤੋਂ ਬਹੁਤ ਵੱਡੀ ਜਿੱਤ ਹੋਈ ਹੈ, ਇਹ ਜਿੱਤ ਦਾ ਸਿਹਰਾ ਜਿਹੜਾ ਉਹ ਜਿੱਥੇ ਸਮੂਹ ਵੋਟਰਾਂ ਨੂੰ ਜਾਂਦਾ ਹੈ, ਉੱਥੇ ਮੈਂ ਵਿਸ਼ੇਸ਼ ਰੂਪ ਦੇ ਵਿੱਚ ਵੈਸੇ ਤਾਂ ਪੂਰੇ ਹਲਕੇ ਸੰਗਰੂਰ ਦਾ ਹੀ ਧੰਨਵਾਦ ਕਰਦਾ, ਪਰ ਹਲਕੇ ਲਹਿਰੇ ਦੇ ਸਮੂਹ ਵੋਟਰ ਤੇ ਸਮੂਹ ਆਗੂ ਸਾਹਿਬਾਨ ਅਤੇ ਸਾਰੇ ਵਰਕਰ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਦਿਨ ਰਾਤ ਇੱਕ ਕਰਕੇ ਇਸ ਇਲੈਕਸ਼ਨ ਕੈਂਪੇਨ ਨੂੰ ਚਲਾਇਆ, ਘਰੋਂ ਘਰੀ ਗਏ ਤੇ ਕੋਈ ਕਸਰ ਨਹੀਂ ਛੱਡੀ। ਆਪਦਾ ਇਲੈਕਸ਼ਨ ਬਣਾ ਕੇ ਹਰ ਇੱਕ ਵਰਕਰ ਤੇ ਆਗੂ ਸਾਹਿਬਾਨ ਸਾਡੇ ਚੱਲੇ, ਜਿਸ ਦੇ ਸਦਕਾ ਹਲਕੇ ਲਹਿਰੇ ਦੇ ਵਿੱਚੋਂ ਕਰੀਬ 21,000 ਵੋਟ ਦੀ ਜਿਹੜੀ ਲੀਡ ਹੈ, ਉਹ ਮੀਤ ਹੇਅਰ ਨੂੰ ਮਿਲੀ ਹੈ। ਸੋ ਇਸ ਜਿੱਤ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਸਾਰੇ ਵਰਕਰ ਸਾਹਿਬਾਨ ਨੂੰ, ਆਗੂ ਸਾਹਿਬਾਨ ਨੂੰ, ਸਮੂਹ ਵੋਟਰਾਂ ਨੂੰ। ਤੇ ਜੋ ਅਸੀਂ ਕਿਹਾ ਉਹ ਅਸੀਂ ਕੀਤਾ। ਜਿਸ ਤਰੀਕੇ ਦੇ ਨਾਲ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕੀਤੇ ਨੇ ਤੇ ਲੋਕਾਂ ਨੇ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਹੈ। ਤੇ ਹੁਣ ਵੀ ਜੋ ਕਿਹਾ ਉਹ ਕਰਾਂਗੇ। ਮੀਤ ਹੇਅਰ ਜਿਹੜੇ ਕਿ ਇੱਕ ਬਹੁਤ ਹੀ ਵਧੀਆ ਪਾਰਲੀਮੈਂਟੇਰੀਅਨ ਨੇ, ਦੋ ਵਾਰੀ ਦੇ ਐਮਐਲਏ ਨੇ, ਵਿਧਾਨ ਸਭਾ ਦੇ ਵਿੱਚ ਬਹੁਤ ਉਹਨਾਂ ਦਾ ਤਜਰਬਾ ਹੈ ਤੇ ਉਹ ਹਲਕੇ ਸੰਗਰੂਰ ਦੀ ਗੱਲ ਪਾਰਲੀਮੈਂਟ ਦੇ ਵਿੱਚ ਜ਼ੋਰ ਦੇ ਨਾਲ ਰੱਖਣਗੇ। ਤੇ ਜੋ ਕੇਂਦਰ ਦੀ ਸਰਕਾਰ, ਪਹਿਲਾਂ ਮੋਦੀ ਸਾਹਿਬ ਦੀ ਸਰਕਾਰ ਸਾਡੇ ਨਾਲ ਧੱਕਾ ਕਰਦੀ ਆਈ ਹੈ, ਸਾਡਾ ਉੱਥੇ ਬੋਲਣ ਵਾਲਾ ਕੋਈ ਨਹੀਂ ਸੀ। ਹੁਣ ਵੈਸੇ ਤਾਂ ਮੋਦੀ ਸਾਹਿਬ ਦੀ ਸਰਕਾਰ ਹੀ ਨਹੀਂ ਬਣਨੀ, ਸਰਕਾਰ ਦੇ ਵਿੱਚ ਵੀ ਸਾਡਾ ਬਹੁਤ ਵੱਡਾ, ਜਿੱਥੇ ਤੱਕ ਉਮੀਦ ਹੈ, ਸਾਡਾ ਆਪਦਾ ਹੀ ਹੱਥ ਹੋਊਗਾ। ਸੋ ਪੂਰਾ ਹਲਕੇ ਨੂੰ ਅਜੇ ਜਿਹੜਾ ਮੀਤ ਹੇਅਰ ਨੇ, ਇੱਥੇ ਕੋਈ ਵੱਡੇ ਪ੍ਰੋਜੈਕਟ ਵੀ ਲੈ ਕੇ ਆਣਗੇ ਤੇ ਹਲਕੇ ਸੰਗਰੂਰ ਦੇ ਲਈ ਕੰਮ ਕਰਨਗੇ।
ਪੰਜਾਬ ਦੇ ਵਿੱਚ ਆਪਣਾ ਜਿਹੜਾ ਨਤੀਜੇ ਨੇ ਆਮ ਆਦਮੀ ਪਾਰਟੀ ਦੇ ਅਨੁਸਾਰ ਨਹੀਂ ਆਏ। ਆਪਾਂ 13-0 ਦੀ ਗੱਲ ਕਰਦੇ ਸੀ। ਇਹ ਕੀ ਗਠਬੰਧਨ ਇੰਡੀਆ ਦੇ ਤਹਿਤ ਗੱਠਜੋੜ ਨਾ ਹੋਣਾ ਕਾਰਨ ਹੋਣਾ ਜਾਂ ਕੋਈ ਹੋਰ ਰੀਜ਼ਨ ਹੈ?
ਦੇਖੋ, ਕਾਰਨ ਕਈ ਰਹੇ ਨੇ, ਕਈ ਭਾਵਨਾਤਮਕ ਕਾਰਨ ਵੀ ਰਹੇ ਨੇ। ਕਿਤੇ ਭਾਵਨਾ ਦੇ ਵਿੱਚ ਬਹਿ ਕੇ ਵੋਟਾਂ ਪੈ ਗਈਆਂ, ਕੰਮਾਂ ਨੂੰ ਇਗਨੋਰ ਕਰ ਦਿੱਤਾ ਗਿਆ। ਸੋ ਇਹਦੇ ਕਾਰਨ ਕਈ ਅਜਿਹੇ ਨੇ ਜਿਨ੍ਹਾਂ ਦਾ ਮੈਂ ਸਮਝਦਾ ਵੀ ਨਾ ਤਾਂ ਵਰਣਨ ਕੀਤਾ ਜਾ ਸਕਦਾ ਹੈ ਤੇ ਉਹ ਸਮਝਿਆ ਹੀ ਜਾ ਸਕਦਾ ਵੀ ਕਿਸ ਤਰੀਕੇ ਦੇ ਨਾਲ ਹੋਇਆ, ਕੀ ਹੋਇਆ ਇਹ, ਪਰ ਜੋ ਹੋਇਆ ਉਹ ਠੀਕ ਹੋਇਆ। ਅਸੀਂ
ਨੈਸ਼ਨਲ ਲੈਵਲ ਤੇ ਇੰਡੀਆ ਗੱਠਜੋੜ ਬਹੁਤ ਵਧੀਆ ਰਿਜ਼ਲਟ ਦੇ ਰਿਹਾ, 235 ਦੇ ਕਰੀਬ। ਬੀਜੇਪੀ ਉਹ ਜਿਹਾ ਨਹੀਂ ਕਰ ਸਕੀ, ਇਹ ਕੀ ਰੀਜ਼ਨ ਹੈ?
ਦੇਖੋ, ਬੀਜੇਪੀ ਦਾ ਤਾਂ ਪਤਾ ਹੀ ਸੀ, ਬੀਜੇਪੀ ਕੋਈ ਨਹੀਂ ਸੀ। ਬੀਜੇਪੀ ਦੀ ਕੋਈ ਮੁੱਦਾ ਰਹਿਤ ਜੇ ਇਲੈਕਸ਼ਨ ਹੋਈ ਹੈ, ਇਸ ਦਫਾ ਹੋਈ ਹੈ। ਕੋਈ ਮੁੱਦੇ ਤੇ ਇਲੈਕਸ਼ਨ ਨਹੀਂ ਲੜਿਆ ਬੀਜੇਪੀ। ਤੇ ਤੁਸੀਂ ਮੋਦੀ ਨੂੰ ਇਹ ਕਹਿੰਦੇ ਨਹੀਂ ਹੋਏਗਾ ਕਿ ਮੈਂ 10 ਸਾਲਾਂ ਦੇ ਵਿੱਚ ਆਹ ਕੀਤਾ ਤੇ ਅਗਲੇ 5 ਸਾਲਾਂ 'ਚ ਇਹ ਕਰੂੰਗਾ। ਉਹਨਾਂ ਨੇ ਕਹਿਣ ਨੂੰ ਹੈ ਹੀ ਕੁਝ ਨਹੀਂ ਤੀ। ਸਾਰੀ ਮਹਿੰਗਾਈ ਉਹਨਾਂ ਨੇ ਦਿੱਤੀ ਲੋਕਾਂ ਨੂੰ ਅਨਨੈਸੈਸਰੀ, ਭਾਵੇਂ ਉਹ ਨੋਟਬੰਦੀ ਦੀਆਂ ਗੱਲਾਂ ਹੋਣ, ਭਾਵੇਂ ਕਿਸੇ ਤਰ੍ਹਾਂ ਦੀ ਵੀ ਇਹ ਸੀ ਗਲਤ ਫੈਸਲੇ ਕਰਕੇ ਨੂੰ ਬਹੁਤ ਵੱਡਾ ਨੁਕਸਾਨ ਉਠਾਉਣਾ ਪਿਆ। ਸੋ ਕਿ ਬੀਜੇਪੀ ਦਾ ਪਤਨ ਨਿਸ਼ਚਿਤ ਸੀ ਕਿ ਇਹਨਾਂ ਨੇ ਤਾਂ ਦੇਖੋ ਹੁਣ ਕਿੱਡੇ ਸ਼ਰਮ ਦੀ ਗੱਲ ਹੈ ਕਿ ਮੋਦੀ ਸਾਹਿਬ ਆਪ ਪਿੱਛੇ ਜਾ ਰਹੇ ਸੀ। ਚਲੋ ਬਾਅਦ ਦੇ ਵਿੱਚ ਅੱਗੇ ਗੱਲ ਹੋਰ ਹੋ ਗਈ, ਜਿਹੜੇ 5-5 ਲੱਖ ਵੋਟਾਂ ਤੇ ਜਿੱਤੇ ਹੋਏ ਤੇ ਜੇ ਸਾਰੇ ਦੇਸ਼ ਦੇ ਵਿੱਚ ਮੰਗਦੇ ਫਿਰ ਪਿੱਛੇ ਚੱਲ ਰਹੇ। ਸੋ ਇਸ ਇਹਨਾਂ ਦਾ ਤਾਂ ਨਿਸ਼ਚਿਤ ਸੀ, ਕਿਉਂਕਿ ਲੋਕ ਵਿਕਾਸ ਚਾਹੁੰਦੇ ਨੇ, ਲੋਕ ਅੱਗੇ ਵਧਣਾ ਚਾਹੁੰਦੇ ਨੇ, ਗੱਲਾਂ ਨਾਲ ਨਹੀਂ, ਪ੍ਰੈਕਟੀਕਲੀ ਚਾਹੁੰਦੇ ਨੇ। ਸੋ ਇਸ ਕਰਕੇ ਪ੍ਰੈਕਟੀਕਲੀ ਇਹਨਾਂ ਲਵੇ ਕੋਈ ਹੀ ਨਹੀਂ ਸੀ। ਤੇ ਜਿਹੜਾ ਇੰਡੀਆ ਗੱਠਜੋੜ ਹੈ, ਬੇਸ਼ੱਕ ਅਸੀਂ ਇੱਥੇ ਇਲੈਕਸ਼ਨ ਲੜੇ ਸੀ, ਪਰ ਅਸੀਂ ਗੱਠ ਦਾ ਹਿੱਸਾ ਤਾਂ ਹੈਗੇ ਹਾਂ। ਔਰ ਮੈਂ ਕਹਿ ਸਕਦਾ ਕਿ ਗਠਬੰਧਨ ਜੋ ਬਣਿਆ, ਉਹ ਪਹਿਲ ਕਦਮੀ ਆਮ ਆਦਮੀ ਪਾਰਟੀ ਨੇ ਕੀਤੀ ਸੀ।
ਉਦੋਂ ਹੀ ਸਾਰੇ ਇਕੱਠੇ ਹੋਏ ਸੀ। ਸੋ ਅੱਜ ਦੇਸ਼ ਦੇ ਲਈ ਅੱਜ ਸਵਾਲ ਇਹ ਵੀ ਨਹੀਂ ਹੈ ਸਰਕਾਰ ਬਣਾਉਣ ਦਾ ਜਾਂ ਤੋੜਨ ਦਾ, ਅੱਜ ਦੇਸ਼ ਨੂੰ ਬਚਾਉਣ ਦਾ ਸਵਾਲ ਹੈ, ਕਿਉਂਕਿ ਅੱਜ ਹਰ ਇਨਸਾਨ ਇਹ ਮਹਿਸੂਸ ਕਰ ਰਿਹਾ ਸੀ ਕਿ ਜੇ ਮੋਦੀ ਸਰਕਾਰ ਦੁਬਾਰੇ ਆਉਂਦੀ ਹੈ ਜਾਂ ਮੋਦੀ ਸਾਹਿਬ ਕਿਤੇ ਇਸ ਤਰ੍ਹਾਂ ਦੀ 400 ਪਾਰ 400 ਪਾਰ ਕਰੀ ਜਾਂਦੇ, 2/3 ਮੈਜੋਰਿਟੀ ਆ ਜਾਂਦੀ ਹੈ, ਤਾਂ ਦੇਸ਼ ਦੇ ਸੰਵਿਧਾਨ ਨੂੰ ਵੀ ਖਤਰਾ ਹੈ। ਲੋਕ ਆਮ ਮਹਿਸੂਸ ਕਰਨ ਲੱਗੇ ਸੀ ਕਿ ਇਹ ਸ਼ਾਇਦ ਮੁੜ ਕੇ ਇਲੈਕਸ਼ਨ ਹੀ ਨਾ ਹੋਣ ਦੇਣ।
ਸਰਕਾਰ ਬੀਜੇਪੀ ਗਠਬੰਧਨ ਦੀ ਬਣਦੀ ਦਿਖਾਈ ਹੈ, ਆਪੋਜੀਸ਼ਨ ਬਹੁਤ ਸਟਰੋਂਗ ਹੋਈ ਹੈ। ਇਹ ਡੈਮੋਕ੍ਰੇਸੀ ਵਾਸਤੇ ਕਿੰਨਾ ਕੁ ਵਧੀਆ ਵੀ ਆਪੋਜੀਸ਼ਨ ਦਾ ਸਟਰੋਂਗ ਹੋਣਾ?
ਦੇਖੋ, ਇਹ ਲੋਕਤੰਤਰ ਦੀ ਤਾਂ ਪਰਿਭਾਸ਼ਾ ਹੀ ਇਹ ਹੈ। ਲੋਕਤੰਤਰ ਦੇ ਵਿੱਚ ਆਪੋਜੀਸ਼ਨ ਹੈ, ਵਿਰੋਧੀ ਧਿਰ, ਇਹ ਪੂਰੀ ਮਜ਼ਬੂਤ ਹੋਏਗੀ ਤਾਂ ਰੂਲਿੰਗ ਪਾਰਟੀ ਵੀ ਠੀਕ ਕੰਮ ਕਰੂਗੀ, ਉਹਨਾਂ ਨੂੰ ਚਿੰਤਾ ਰਹੇਗੀ ਤੇ ਵਿਰੋਧੀ ਧਿਰ ਆਪਣਾ ਰੋਲ ਵਧੀਆ ਢੰਗ ਦੇ ਨਾਲ, ਕਿਉਂਕਿ ਮੈਜੋਰਿਟੀ ਜਦੋਂ ਹੁੰਦੀ ਹੈ ਤਾਂ ਵਿਰੋਧੀ ਧਿਰ ਆਪਣਾ ਜਿਹੜਾ ਪੱਖ ਹੈ ਉਹ ਚੰਗੇ ਢੰਗ ਨਾਲ ਪੇਸ਼ ਕਰ ਸਕੂਗੀ। ਤੇ ਪਿਛਲੇ ਸਮੇਂ ਦੇ ਵਿੱਚ ਵਿਰੋਧੀ ਧਿਰ ਨੂੰ ਜੋ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ ਬਿਨਾਂ ਕਿਸੇ ਮਤਲਬ ਤੋਂ, ਇਹਨਾਂ ਨੇ ਤਾਂ ਅੰਗਰੇਜ਼ਾਂ ਦੇ ਰਾਜ ਮਾਤ ਕਰਤੇ ਸੀ ਕਿ ਜਿਹੜਾ ਕੋਈ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ ਦੇ ਦਿਓ। ਇਹ ਅੰਗਰੇਜ਼ ਕਰਿਆ ਕਰਦੀ ਸੀ ਇਸ ਤਰੀਕੇ ਨਾਲ। ਸੋ ਇਹ ਬਹੁਤ ਇੱਕ ਮਾੜੀ ਪਿਰਤ ਇਹਨਾਂ ਨੇ ਪਾਈ ਸੀ, ਜਿਹਦਾ ਲੋਕਾਂ ਨੇ ਜਵਾਬ ਦਿੱਤਾ ਫਿਰ।